ਬੀਜੇਪੀ ਦੀ ਲੋਕ ਸਭਾ ਮੈਂਬਰ kangana ranaut ਵੱਲੋਂ ਸਿੱਖਾਂ ਨੂੰ ਲੈ ਕੇ ਕੀਤੀ ਗਈ ਬੇਹੱਦ ਮਾੜੀ ਟਿੱਪਣੀ ਤੋਂ ਬਾਅਦ ਰਿਜ਼ਲਟ ਆਉਣੇ ਵੀ ਸ਼ੁਰੂ ਹੋ ਚੁੱਕੇ ਨੇ। kangana ranaut ਨੇ ਸਿੱਖਾਂ ਨੂੰ ਲੈ ਕੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਫਿਰ ਅੱਤਵਾਦ, ਉਗਰਵਾਦ ਉੱਭਰਿਆ ਤੇ ਉਸ ਤੋਂ ਬਾਅਦ ਜਿਹੜੀਆਂ ਉਹਨੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਯਤਨ ਕੀਤਾ, ਫਿਰਕਿਆਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ, ਉਹਦੀ ਇੱਕ ਜਿੰਦੀ ਜਾਗਦੀ ਤਸਵੀਰ ਸਾਹਮਣੇ ਆਈ ਆ। ਗੱਲ ਹਰਿਆਣੇ ਦੀ ਕਰ ਰਹੇ ਹਾਂ। ਹਰਿਆਣੇ ਦੇ ਜ਼ਿਲ੍ਹਾ ਕੈਥਲ ਦਾ ਪਿੰਡ ਆ ਬਾਲੂ ਬਾਟਾ, ਉੱਥੋਂ ਦਾ ਇੱਕ ਦੁਕਾਨਦਾਰ ਸੁਖਵਿੰਦਰ ਸਿੰਘ ਹੋਣਾ ਨੂੰ ਇਸ ਕਰਕੇ ਕੁੱਟਿਆ ਮਾਰਿਆ ਗਿਆ ਕਿ ਉਹ ਸਰਦਾਰ ਸੀ ਤੇ ਕੁੱਟਣ ਮਾਰਨ ਵਾਲਿਆਂ ਨੇ ਉਹਨੂੰ ਖਾਲਿਸਤਾਨੀ ਕਹਿ ਕੇ ਕੁੱਟਿਆ ਵੀ ਹੈ ਤੇ ਮਾਰਨ ਦਾ ਯਤਨ ਵੀ ਕੀਤਾ ਗਿਆ। ਹਰਿਆਣਾ ਦੇ ਕੈਥਲ ਵਿੱਚ ਇੱਕ ਸਿੱਖ ਨੌਜਵਾਨ ਸੁਖਵਿੰਦਰ ਸਿੰਘ ਪੁੱਤਰ ਸਾਦਾ ਸਿੰਘ, ਪਿੰਡ ਬਾਲੂ ਬਾਟਾ, ਜ਼ਿਲ੍ਹਾ ਕੈਥਲ, ਉਹਨੂੰ ਖਾਲਿਸਤਾਨੀ ਕਹਿ ਕੇ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਸਵਾਲ ਹੈ ਕਿ ਇਸ ਲਈ ਜ਼ਿੰਮੇਵਾਰ ਕੌਣ ਆ? ਇਸ ਪੂਰੇ ਜਿਹੜੀ ਵਾਰਦਾਤ ਵਾਪਰੀ ਆ, ਕਿਉਂ ਉਹਨਾਂ ਨੂੰ ਖਾਲਿਸਤਾਨੀ ਕਿਹਾ ਗਿਆ, ਕਿਉਂ ਕੁੱਟਿਆ ਗਿਆ, ਕਿਵੇਂ ਉਹਨਾਂ ਦੀ ਜਾਨ ਬਚੀ ਆ? ਇਸ ਮਸਲੇ 'ਚ ਅਸੀਂ ਸੁਖਵਿੰਦਰ ਸਿੰਘ ਜਿਹੜੇ ਪੀੜਤ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਸੁਖਵਿੰਦਰ ਸਿੰਘ ਜੀ, ਮੈਨੂੰ ਦੱਸਿਓ, ਆਪਾਂ ਹਰਿਆਣੇ ਦੇ ਕਿਸ ਪਿੰਡ ਦੇ ਰਹਿਣ ਵਾਲੇ, ਕਿਹੜੇ ਜ਼ਿਲ੍ਹੇ ਦੇ ਨੇ ਤੇ ਜੋ ਤੁਹਾਡੇ ਨਾਲ ਕੱਲ ਵਾਰਦਾਤ ਵਾਪਰੀ ਆ ਉਹ ਕਿੱਥੇ ਵਾਪਰੀ ਆ ਤੇ ਕਿਉਂ ਵਾਪਰੀ ਆ ਤੇ ਕੌਣ ਲੋਕ ਸੀ?
ਸਰ, ਮੈਂ ਆਪਣਾ ਕਰਨਾਲ ਰੋਡ ਤੇ ਮੇਰਾ ਸ਼ੋਰੂਮ ਹੈ ਫਰਨੀਚਰ ਦਾ।
ਜੀ।
ਤੇ ਹੁੱਡਾ 19 ਸੈਕਟਰ ਪਾਰਟ 1 ਮੇਰਾ ਘਰ ਹੈ।
ਜੀ।
ਤੇ ਸਰ, ਮੈਂ ਆਪਣੇ ਸ਼ੋਰੂਮ ਤੋਂ ਘਰ ਦੀ ਤਰਫ ਜਾ ਰਿਹਾ ਹਾਂ ਰਾਤ ਦੇ ਤਕਰੀਬਨ 10 ਵਜੇ ਤੋਂ, 10 ਵਜੇ ਦੀ ਗੱਲ ਹੈ।
ਜੀ।
ਤੇ ਫਾਟਕ ਬੰਦ ਸੀ ਤੇ ਦੋ ਬੰਦੇ ਸਨ, ਲਾ ਲਾ 25 30 ਸਾਲ ਦੇ ਮੁੰਡੇ ਲਾ ਲਓ।
ਜੀ।
ਤੇ ਮੈਂ ਆਪਣੀ ਸਕੂਲ ਫਾਟਕ ਦੇ ਕੋਲ ਖੜੀ ਕਰਤੀ, ਉਹਨਾਂ ਨੇ ਮੇਰੇ ਪਿੱਛੇ ਮੇਰੀ ਸਾਈਡ 'ਤੇ ਖੜੀ ਕਰ ਲਈ।
ਜੀ।
ਤੇ ਉਹ ਜਦੋਂ ਹੀ ਉਹ ਫਾਟਕ ਖੁੱਲਣ ਲੱਗਾ ਤੇ ਉਹਨਾਂ ਨੇ ਮੈਨੂੰ ਕਿਹਾ, ਖਾਲਿਸਤਾਨ ਖਾਲਿਸਤਾਨੀ ਜਲਦੀ ਨਿਕਾਲ ਲੈ।
ਜੀ।
ਆ ਓਏ ਬਈ, ਤੂੰ ਗਲਤ ਸ਼ਬਦ ਦਾ ਪ੍ਰਯੋਗ ਕਿਉਂ ਕਰ ਰਿਹਾ ਹੈ?
ਹੂੰ ਹੂੰ।
ਹੈਂ? ਉਸ ਤੋਂ ਬਾਅਦ ਚਲੋ ਫਾਟਕ ਖੁੱਲਿਆ, ਸਾਡੀ ਉੱਥੇ ਥੋੜੀ ਬਹਿਸ ਵਸਾਈ ਹੋ ਗਈ। ਅਨ ਖਾਲਿਸਤਾਨੀ ਭੈਣ ਚੋਦ ਗਾਲੀਆਂ ਦੇ ਕੱਢਣ ਲੱਗਾ ਵੀ ਖਾਲਿਸਤਾਨੀ ਤੁਮ ਤੋਂ ਬਈ ਗੋਲ ਤੂੰ, ਕਿਉਂਕਿ ਮੈਂ ਗੋਲ ਫਰਨਾ ਬੰਨਾ।
ਹੂੰ। ਹੂੰ। ਹੂੰ।
ਸੋ ਉਸ ਤੋਂ ਬਾਅਦ ਜਦੋਂ ਗੱਡੀ ਚਲੀ ਗਈ ਤੇ ਉਹਨਾਂ ਨੇ ਫੇਰ ਮੈਨੂੰ ਇੱਕ ਖਾਲਿਸਤਾਨ ਦਾ ਪ੍ਰਯੋਗ ਕੀਤਾ। ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਮੇਰੇ ਤੇ ਅੱਗੇ ਗੱਡੀ ਲਾ ਕੇ ਨਾ, ਮੋਟਰਸਾਈਕਲ ਤੇ ਗੱਡੀ ਲਾ ਕੇ, ਮੈਂ ਸਕੂਲੋਂ ਉਹ ਮੋਟਰਸਾਈਕਲ ਸੀ ਤੇ ਉਹਨਾਂ ਇੱਕ ਬੰਦਾ ਉਤਰਿਆ ਤੇ ਮੇਰੇ ਨਾਲ ਹੱਥਾਪਾਈ ਸ਼ੁਰੂ ਕਰ ਦਿੱਤੀ।
ਹੂੰ। ਜੀ।
ਚਲੋ ਆਹ ਸਾਡੀ ਹੱਥਾਪਾਈ ਹੋਈ, ਉਹਨੂੰ ਮੈਂ ਮਾਰੇ, ਉਹਨੇ ਮੇਰੇ ਮਾਰੀ, ਨਾ ਤੀਜਾ ਬੰਦਾ ਨੇ ਕੋਲ ਪਈ ਇੱਕ ਸੀ, ਉਹ ਮੇਰੇ ਉਹਨੇ ਮਾਰੀ ਸਿਰ ਦੇ ਵਿੱਚ ਚਾਰ ਪੰਜ ਇੱਟਾਂ ਮਾਰੀਆਂ।
ਜੀ। ਜੀ।
ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਥੱਲੇ ਬੰਨਾ ਤੇ ਉਹ ਬੰਦੇ ਕਹਿੰਦੇ ਨੇ ਇਹਨੂੰ ਮਾਰ ਦਿਓ ਵੀ ਸਾਡੇ ਤੇ ਕੇਸ ਪਹਿਲਾਂ ਭੁਗਤੇ ਹੋਏ ਆ ਤੇ ਇੱਕ ਹੋਰ ਭੁਗਤ ਲਾਂਗੇ।
ਜੀ।
ਤੇ ਉਸ ਤੋਂ ਬਾਅਦ ਕਹਿੰਦੇ ਨੇ ਇਹਨੂੰ ਖਾਲਿਸਤਾਨੀ ਨੂੰ 84 ਕਰਾ ਦੇਣ, 84। ਆਹ ਗੱਲ ਹੋਈ।
ਜੀ। ਜੀ।
ਆਹ ਗੱਲ ਹੋਈ ਹਾਂਜੀ ਬਸ।
ਤੇ ਇਹ ਉਹ ਕਾਰ ਤੇ ਸੀ ਜੀ?
ਨਹੀਂ ਸਰ, ਉਹ ਬਾਈਕ ਤੇ ਸੀ, ਸਪਲੈਂਡਰ ਸੀ ਮੇਰੇ ਖਿਆਲ।
ਦੋ ਜਣੇ ਕਿ ਤਿੰਨ ਜਣੇ ਸੀ ਜੀ?
ਉਹ ਸਰ ਦੋ ਜਣੇ ਸੀ।
ਅੱਛਾ ਜੀ, ਤੇ ਉਹ ਤੁਹਾਡੀ ਪਛਾਣ 'ਚ ਨੇ ਕਿ ਕੋਈ ਬਾਹਰਲੇ ਓਪਰੇ ਸੀ ਜੀ?
ਹਾਂਜੀ ਸਰ। ਸਰ ਫਿਰ ਤੇ ਕਾਰਵਾਈ ਹੋ ਜਾਂਦੀ, ਪਹਿਚਾਣ ਚ ਨਹੀਂ ਆ।
ਅੱਛਾ ਜੀ।
ਹਾਂ, ਉਹ ਤੇ ਬਸ ਜਿਹਨੂੰ ਇਹੋ ਜਿਹੇ ਬੰਦੇ ਜਿਹੜਾ ਭਾਈਚਾਰੇ ਦਾ, ਹਿੰਦੂ ਸਿੱਖ ਭਾਈਚਾਰਾ ਆਪਣਾ ਸਾਡੇ ਗੁਜ਼ਾਰਾ ਨਾ ਉਹ ਲੋਕ ਨੇ ਉਹਨਾਂ ਤੋਂ।
ਜੀ, ਤੇ ਹੁਣ ਤੁਸੀਂ ਫਿਰ ਰਾਤ ਪੁਲਿਸ ਨੂੰ ਕੰਪਲੇਂਟ ਦਿੱਤੀ, ਕੋਈ ਪਰਚਾ ਦਰਜ ਹੋ ਗਿਆ ਜੀ?
ਹਾਂਜੀ ਸਰ, ਰਾਤੀ ਮੈਨੂੰ ਸੱਟਾਂ ਕਾਰਨ ਮੇਰੇ ਕੋਲ ਹੈ ਨਹੀਂ ਸੀ ਤੇ ਮੇਰੇ ਕੋਲ ਕੋਈ ਅਣਜਾਣ ਦਾ ਮੁੰਡਾ ਸੀ ਤੇ ਉਹਨੇ ਸਾਰਾ ਕੁਝ ਕਰਵਾਇਆ, ਕੰਪਲੇਂਟ ਕਰਵਾਤੀ ਸੀ ਤੇ ਪੁਲਿਸ ਵੀ ਆ ਗਈ, ਤਿੰਨ ਗੱਡੀਆਂ ਆ ਗਈ ਸੀ, ਮੈਨੂੰ ਇੱਥੇ ਐਡਮਿਟ ਕਰਾ ਗਿਆ।
ਜੀ।
ਤੇ ਉਸ ਤੋਂ ਬਾਅਦ ਸਰ ਹੁਣ ਤੁਹਾਡੇ ਫੋਨ ਆਉਣ ਤੋਂ ਪਹਿਲਾਂ ਉਹਨਾਂ ਨੇ ਦਰਖਾਸਤ ਲਿਖੀ ਮੇਰੀ, ਮੇਰੇ ਬਿਆਨ ਲੈ ਕੇ ਗਏ।
ਜੀ।
ਹਾਂਜੀ।
ਤੇ ਮਹਿਸੂਸ ਕਰਦੇ ਕਿ ਉਹ ਪਹਿਲਾਂ ਵੀ ਕਦੀ ਇੱਦਾਂ ਵਾਪਰਿਆ ਤੁਹਾਨੂੰ ਘੇਰ ਕੇ ਔਰ ਤੁਸੀਂ ਸਰਦਾਰ ਹੋ ਤੇ ਫਿਰ ਤੁਹਾਨੂੰ ਖਾਲਿਸਤਾਨੀ ਕਿਹਾ ਗਿਆ, ਕੀ ਸਮਝਦੇ ਹੋ?
ਨਹੀਂ ਸਰ, ਇੱਕ ਵਾਰੀ ਪਹਿਲਾਂ ਵੀ ਇੱਕ ਬੰਦਾ ਸੀ, ਇੱਕ ਡਰਾਈਵਰ ਸੀ, ਉਹ ਵੀ ਜਿਵੇਂ ਉਹ ਸਰਦਾਰਾਂ ਨੂੰ ਜਿੰਨਾ ਵੇਖਦਾ ਖਾਲੀ ਆਪਣਾ ਕਿਸਾਨਾਂ ਨੂੰ ਖਾਲਿਸਤਾਨ, ਮੈਂ ਉਹਨੂੰ ਕਿਹਾ ਤੂੰ ਐਵੇਂ ਬਈ ਹਰ ਇੱਕ ਚੀਜ਼ ਨੂੰ ਤੂੰ ਖਾਲਿਸਤਾਨ ਦੇ ਉਹਨਾਂ ਰਾਜਪੂਤ ਕਰਿਆ। ਉਹਦੇ ਨਾਲ ਸਗੋਂ ਮੇਰੀ 2-3 ਸਾਲ ਪਹਿਲਾਂ ਲੜਾਈ ਹੋਈ ਸੀ।
ਹੂੰ
ਉਹ ਬੰਦਾ ਕਿਸੇ ਮੰਤਰੀ ਦਾ ਡਰਾਈਵਰ ਸੀ ਬੀਜੇਪੀ ਦੇ, ਤੇ ਚਲੋ ਉਹ ਤੇ ਆਪਾਂ ਉਹਨਾਂ ਨੂੰ ਨਿਬੜ ਗਏ ਸੀ।
ਹੂੰ ਹੂੰ।
ਹੁਣ ਇਹ ਜਿਹੜੇ ਬੰਦੇ ਸੀ ਇਹ ਪਤਾ ਨਹੀਂ ਕੌਣ ਸਨ ਕੌਣ ਨਹੀਂ ਸਨ। ਇਹ ਜਿਹਨੂੰ ਵੀ ਸਰਦਾਰ ਕਹਿੰਦੇ ਨੇ ਉਹਨੂੰ ਹੀ ਗੋਲ ਪੱਗ ਵਾਲੇ ਨੂੰ ਖਾਲਿਸਤਾਨੀ ਕਹਿਣਾ ਸ਼ੁਰੂ ਕਰ ਦਿੰਦੇ ਨੇ।
ਨਹੀਂ, ਜਿਵੇਂ ਬੀਤੇ ਦਿਨ ਹੀ kangana ranaut ਨੇ ਪੰਗਾ ਪਾਇਆ ਹੈਗਾ ਕਿ ਉਹ ਕਹਿੰਦੇ ਕਿ ਪੰਜਾਬ 'ਚ ਖਾਲਿਸਤਾਨ ਵੱਧ ਰਿਹਾ ਜੀ, ਅੱਤਵਾਦੀ ਨੇ, ਪਰ ਤੁਸੀਂ ਤੇ ਹਰਿਆਣੇ ਦੇ ਵਿੱਚ ਹੋ, ਹਰਿਆਣੇ ਦੇ ਵਿੱਚ ਜੇ ਸਿੱਖਾਂ ਦੇ ਨਾਲ ਇੱਦਾਂ ਹੋ ਰਹੀ ਹੈ ਤਾਂ ਬਹੁਤ ਮਾੜੀ ਗੱਲ ਹੈ।
ਬਸ ਇਹ ਤੇ ਹੈ ਹੀ ਜੀ,
ਹੂੰ।
ਇਹ ਕਿਤੇ ਨਾ ਕਿਤੇ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਨਾ ਹੁਣ।
ਜੀ, ਤੇ ਤੁਸੀਂ ਹੁਣ ਕੋਈ ਜਿਹੜੀ ਇੱਥੇ ਕੋਈ ਸਿੱਖ ਜਥੇਬੰਦੀ ਆ ਉਹਦੇ ਨਾਲ ਇਲਾਕੇ ਦੇ SSP ਜਾਂ DSP ਨੂੰ ਮਿਲ ਰਹੇ ਹੋ ਜਾਂ ਕਿਸੇ BJP ਦੇ MLA ਨੂੰ?
ਹਾਂਜੀ। ਨਹੀਂ ਸਰ, ਸਿਰਫ ਇੱਕ ਮਨੋਜ ਉਹਨਾਂ ਦਾ ਫੋਨ ਆਇਆ ਸੀ ਮੇਰੇ ਕੋਲ, ਆਂਦਾ ਸੀ ਨਾ ਤੁਹਾਡੇ ਖੜੇ ਆ, ਤੇ ਇੱਕ ਆਪਣਾ ਮਾਨ ਸਾਹਿਬ ਦੀ ਪਾਰਟੀ ਕਰਨਾਲ ਤੋਂ ਵੀਰਕ ਸਾਹਿਬ ਨੇ, ਉਹਨਾਂ ਦਾ ਫੋਨ, ਹਰਜੀਤ ਸਿੰਘ ਵੀਰਕ ਜੀ, ਉਹਨਾਂ ਦਾ ਫੋਨ ਮੇਰੇ ਕੋਲ ਜ਼ਰੂਰ ਆਇਆ।
ਜੀ।
ਹਾਂਜੀ।
ਤੇ ਉਹ ਰਾਸਤੇ 'ਚ ਕੋਈ ਨਾ ਕੋਈ ਕੈਮਰੇ ਕੂਮਰੇ ਤੇ ਲੱਗੇ ਹੋਣੇ, ਪੁਲਿਸ ਨੇ ਜੇ CCTV footage ਦੇਖੀ ਨਹੀਂ ਜੀ?
ਉਹ ਹੁਣ ਦੇਖੋ ਜੀ, ਹੁਣ ਪੁਲਿਸ ਆਪਣੀ ਕੀ ਕਾਰਵਾਈ ਕਰਦੀ ਹੈ। ਹੁਣ ਆਪਣਾ ਬਿਆਨ ਲੈ ਗਈ ਹੈ, 10-15 ਮਿੰਟ ਹੋ ਗਏ ਨੇ।
ਜੀ।
ਤੇ ਉਹ ਹੁਣ ਉਹ ਇਹਨਾਂ ਦੇ ਹੱਥ ਨਾਲ ਕਰਨਾ ਨਾ ਕਰਨਾ।
ਜੀ ਜੀ। ਤੇ ਤੁਸੀਂ ਡੇਲੀ ਇਸ ਟਾਈਮ ਹੀ ਜਾਂਦੇ ਸੀ ਦੁਕਾਨ ਬੰਦ ਕਰਕੇ ਜੀ?
ਹਾਂਜੀ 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 ਸਰ, ਇਸ ਟਾਈਮ ਜਾਏ 9:30 ਵੀ ਤੁਰ ਜੀਦਾ, 10 ਵੀ ਤੁਰ ਜੀਦਾ, 10 ਤੋਂ ਪਹਿਲਾਂ ਤੁਰ ਜੀਦਾ 5-7 ਮਿੰਟ। ਕਈ ਵਾਰੀ ਪਹਿਲਾਂ ਗੁਰੂ ਘਰ ਵੀ ਤੁਰ ਜੀਦਾ, ਸਾਡੇ ਇੱਥੇ ਅੰਨੇ ਸਾਹਿਬ ਗੁਰਦੁਆਰੇ ਵਾਸਤੇ ਤੋਂ 9 ਵਜੇ ਦੁਕਾਨ ਦਾ ਨਾਮ ਜਪ ਕੇ ਫਿਰ ਆਪਣਾ ਸ਼ੋਰੂਮ ਤੋਂ ਆਪਣਾ ਪਾਣੀ ਪੂਣੀ ਦੁੱਧ ਦੱਧ ਖਰਚੇ ਘਰ ਵਾਸਤੇ।
ਤੇ ਜ਼ਿਲ੍ਹਾ ਕਿਹੜਾ ਤੁਹਾਨੂੰ ਪੈਂਦਾ ਹੈਗਾ ਜੀ?
ਇਹ ਜ਼ਿਲ੍ਹਾ ਕੈਥਲ ਹੈ ਜੀ।
ਅੱਛਾ, ਕੈਥਲ। ਪਿੰਡ ਤੁਹਾਡਾ ਹੈਗਾ ਵਾ ਬਾਲੂ ਬੂਟਾ ਕੀ?
ਹਾਂਜੀ, ਬਾਲੂ ਬਾਤਾ ਪਿੰਡ ਹੈ, ਬਾਲੂ ਬਾਤਾ।
ਬਾਲੂ ਬਾਟਾ ਪਿੰਡ ਹੈ ਜੀ।
ਹਾਂਜੀ, ਬਾਤਾ ਕਦੀ ਕਲੈਤ ਸੁਣਿਆ ਹੋਵੇ, ਨਰਵਾਣਾ ਸੁਣਿਆ ਹੋਵੇ ਤੁਸੀਂ?
ਜੀ ਜੀ ਜੀ।
ਹਾਂ, ਇਹਨਾਂ ਲਾਗੇ ਹੈ।
ਤੇ ਦੁਕਾਨ ਤੋਂ ਘਰ ਕਿੰਨੀ ਕੁ ਦੂਰ ਹੈਗਾ ਜੀ ਤੁਹਾਡਾ?
ਲਗਭਗ 2 ਕਿਲੋਮੀਟਰ ਦੇ ਕੋਲ ਹੈ ਜੀ।
ਜੀ, ਤੇ ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਤਾਂ ਨਹੀਂ ਕੋਈ ਤੁਸੀਂ ਨੋਟ ਕਰ ਪਾਏ?
ਸਰ, ਤਾਂ ਮੇਰੇ ਤੇ ਸੱਟਾਂ ਵੱਜ ਗਈਆਂ ਸੀ, ਹਨੇਰਾ ਬਹੁਤ ਸੀ ਤੇ HR 32 B ਹੀ ਰਿਪੋਰਟ ਹੋ ਗਿਆ ਅਗਲੇ ਉਹ ਵੇਖਿਆ ਜਿਹੜਾ ਬੰਦੇ ਨੇ ਮੈਨੂੰ ਛਡਾਇਆ ਸੀ।
ਜੀ।
ਹਾਂਜੀ।
ਜੀ, ਤੇ ਹੁਣ ਅਕਸਰ ਤੁਸੀਂ ਇਕੱਲੇ ਹੀ ਜਾਂਦੇ ਹੁੰਦੇ ਕਿ ਨਾਲ ਵੀ ਕੋਈ ਹੁੰਦਾ ਰਿਹਾ ਕਿ ਕੱਲ੍ਹ ਹੀ ਇਕੱਲੇ ਸੀ ਜੀ?
ਨਹੀਂ, ਮੈਂ ਇਕੱਲੇ ਜਾਣਾ ਵੀਰ ਜੀ, ਕਿਉਂਕਿ ਐਸਾ ਮੈਂ ਘਰ ਦੇ ਘਰ ਹੀ ਹੁੰਦੇ, ਬੱਚੇ ਨੇ ਛੋਟੇ ਛੋਟੇ ਘਰ ਹੀ ਹੁੰਦੇ ਨੇ।
ਜੀ।
ਹਾਂਜੀ ਹਾਂਜੀ।
ਤੇ ਦੂਜਾ ਕਿਸੇ ਰਾਹਗੀਰ ਨੇ ਛਡਾਇਆ ਨਹੀਂ ਫਿਰ ਤੁਹਾਨੂੰ ਜੀ?
ਨਹੀਂ ਛਡਾਇਆ ਵੀਰ ਜੀ, ਉਹ ਤੇ ਜਾਨੋਂ ਮਾਰ ਦੇਣਾ ਸੀ ਜੇ ਨਾ ਚਾਹੁੰਦੇ।
ਜੀ।
ਉਹਨਾਂ ਦਾ ਇਰਾਦਾ ਹੀ ਜਾਨੋਂ ਮਾਰਨ ਸੀ।
ਜੀ, ਤੇ ਛਡਾਉਣ ਵਾਲੇ ਕੌਣ ਸੀ ਜੀ?
ਉੱਥੋਂ ਸੀ ਇੱਕ ਮੁੰਡਾ, ਇਹ ਰਾਤੂ ਨਾਮ ਦਾ, ਉਹ ਮੁੰਡਾ ਸੀ, ਉਹਨੇ ਛਡਾਇਆ।
ਉਹ ਵੀ ਸਰਦਾਰ ਭਰਾ ਸੀ?
ਨਹੀਂ, ਉਹ ਆਪਣਾ ਜਾਟ ਭਰਾ ਸੀ।
ਅੱਛਾ, ਜਾਟ ਭਰਾ ਸੀ। ਚਲੋ ਜੀ, ਤੇ ਹੁਣ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਨਸਾਫ ਮਿਲੂਗਾ, ਪੁਲਿਸ ਇਨਸਾਫ ਦੇਵੇਗੀ ਜੀ?
ਦੇਖੋ ਜੀ, ਉਹ ਤੇ ਉਹਨਾਂ ਦੇ ਹੱਥ ਤੇ ਹੁਣ, ਅਸੀਂ ਤਾਂ ਆਪਣਾ ਜਿਹੜਾ ਕੰਮ ਕਰਨਾ ਸੀ ਕਰ ਦਿੱਤਾ ਹੈ।
ਜੀ।
ਆਹ ਬਿਆਨ ਦੇਣੇ ਦੇ ਦਿੱਤੇ ਨੇ। ਹਾਂਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਉਧਰ ਇਸ ਮਸਲੇ ਦੇ ਵਿੱਚ shiromani akali dal ਨੇ ਵੀ ਨਿੰਦਾ ਪ੍ਰਗਟ ਕੀਤੀ ਹੈ। shiromani akali dal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਬਹੁਤ ਹੀ ਮੰਦਭਾਗੀ ਘਟਨਾ, ਸੁਖਵਿੰਦਰ ਸਿੰਘ ਹੋਣਾਂ ਨੂੰ ਖਾਲਿਸਤਾਨੀ ਕਹਿ ਕੇ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਕੌਣ ਆ ਇਸ ਲਈ ਜ਼ਿੰਮੇਵਾਰ? kangana ranaut, ਜਿਸ ਨੇ ਬਿਨਾਂ ਸੋਚੇ ਸਮਝੇ ਇੱਕ ਸਾਜ਼ਿਸ਼ ਦੇ ਤਹਿਤ ਇੱਕ ਜਜ਼ਬਾਤਾਂ ਦੀ ਘਟਨਾ ਨੂੰ ਅੱਤਵਾਦ ਦਾ ਨਾਮ ਦਿੱਤਾ, ਜਾਂ ਫਿਰ ਉਹ ਨੈਸ਼ਨਲ ਮੀਡੀਆ ਜਿਸ ਨੇ ਸਿੱਖਾਂ ਦੇ ਖਿਲਾਫ ਮਾਹੌਲ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ। shiromani akali dal ਦੇ ਮੁੱਖ ਬੁਲਾਰੇ ਨੇ ਕਿਹਾ ਕਿ ਮੈਂ ਅੱਜ ਪੁੱਛਣਾ ਚਾਹੁੰਦਾ, ਜਥੇਦਾਰ ਦਾਦੂਵਾਲ ਕਿੱਥੇ ਨੇ? ਕੀ ਉਹਨਾਂ ਦਾ ਕੰਮ ਸਿੱਖ ਮਸਲਿਆਂ ਨੂੰ ਸੁਲਝਾਉਣ ਦਾ ਹੈ ਜਾਂ ਫਿਰ ਸਿਰਫ ਬੀਜੇਪੀ ਲਈ ਪ੍ਰਚਾਰ ਕਰਨ ਦਾ? ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਤੁਰੰਤ ਇਸ ਘਟਨਾ ਦੇ ਵਿੱਚ ਦਖਲ ਦੇ ਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਨਾਲ ਹੀ ਫਿਰਕੂ ਭਾਵਨਾਵਾਂ ਭੜਕਾਉਣ ਲਈ kangana ranaut ਨੂੰ ਵੀ ਇਸ ਮੁਕੱਦਮੇ ਵਿੱਚ ਦੋਸ਼ੀ ਬਣਾਉਣਾ ਚਾਹੀਦਾ। shiromani akali dal, ਉਹਨਾਂ ਇਹ ਕਿਹਾ, ਅਰਸ਼ਦੀਪ ਸਿੰਘ ਕਲੇਰ ਹੋਣਾਂ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਸੁਖਵਿੰਦਰ ਸਿੰਘ ਹੋਣਾਂ ਨਾਲ ਚਟਾਨ ਵਾਂਗ ਖੜੀ ਹੈ। ਫਿਲਹਾਲ ਦੇਖਦੇ ਹਾਂ ਕਿ ਹਰਿਆਣਾ ਦੀ ਸੈਣੀ ਸਰਕਾਰ, ਕੀ ਉੱਥੋਂ ਵਸਦੇ ਸਿੱਖ ਸੁਰੱਖਿਅਤ ਨੇ ਤੇ ਕੀ ਸੁਖਵਿੰਦਰ ਸਿੰਘ ਹੋਣਾ ਨੂੰ ਇਨਸਾਫ ਮਿਲੂਗਾ, ਜਿਹੜੇ ਨੌਜਵਾਨਾਂ ਨੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਬੇਰਹਿਮੀ ਦੇ ਨਾਲ ਕੁੱਟਿਆ ਗਿਆ? ਔਰ shiromani akali dal ਮਹਿਸੂਸ ਕਰ ਰਿਹਾ ਇਹ ਘਟਨਾ ਇਸੇ ਕਰਕੇ ਵਾਪਰੀ ਹੈ ਕਿਉਂਕਿ ਜਿਹੜੇ ਕੰਗਨਾ ਰਣੌਤ ਨੇ ਬਿਨਾਂ ਸੋਚੇ ਸਮਝੇ ਇੱਕ ਸਾਜ਼ਿਸ਼ ਦੇ ਤਹਿਤ ਇੱਕ ਜਜ਼ਬਾਤਾਂ ਦੀ ਘਟਨਾ ਨੂੰ ਅੱਤਵਾਦ ਦਾ ਨਾਮ ਦਿੱਤਾ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ। ਪਹਿਲਾਂ ਇੰਟਰੋ, ਫਿਰ ਉਹਦੀ।